ਇਹ ਜਿਹੜਾ ਇਹ ਸਮਾਂ ਹੈ ਨਾ, ਜਿਹੜਾ ਆਹ ਫੇਜ਼ ਚੱਲ ਰਿਹਾ ਹੁਣ, ਇਹ ਕਾਨੂੰਨਾਂ 'ਚ ਤੇਜ਼ੀ ਨਾਲ ਤਬਦੀਲੀਆਂ ਦਾ ਸਮਾਂ ਹੈ। ਯਾਨੀ ਹਿੰਦੂਤਵ ਦੀ ਸਿਆਸਤ ਦੇ ਆਧਾਰ ਤੇ ਪੱਕੇ ਪੈਰੀਂ ਹੋਏ, ਆਪਦੀ ਹਕੂਮਤ ਨੂੰ ਪੱਕੇ ਪੈਰੀਂ ਕੀਤਾ, 19 ਤੋਂ 24 ਤੱਕ ਰਿਪੀਟ ਹੋਈ ਗਵਰਨਮੈਂਟ, 24 ਤੋਂ ਹੁਣ ਫੇਰ ਆਏ। ਇਹ ਸਾਰਾ ਸਮਾਂ ਹੈ ਜਿਹੜਾ ਇਹਨਾਂ ਨੇ ਉਹ ਜਿਹੜੇ ਪੈਂਡਿੰਗ ਪਏ ਕੰਮ ਸੀ, ਜਿਹੜੇ 95 ਵੇਲੇ ਮਿਥੇ, ਉਹ ਤਾਂ ਉਦੋਂ ਵੀ ਚੱਲਦੇ ਆਏ, ਪਰ ਜਿਹੜੀਆਂ ਸਾਮਰਾਜੀ ਤਾਕਤਾਂ ਹੈ ਜਾਂ ਸਾਮਰਾਜੀ ਸੰਸਥਾਵਾਂ ਹੈ, IMF ਹੈ, ਵਰਲਡ ਬੈਂਕ ਹੈ, WTO ਹੈ ਜਾਂ ਸਿੱਧੇ ਅਮਰੀਕਨ ਸਾਮਰਾਜ ਹੈ, ਉਹ ਬਹੁਤ ਜ਼ੋਰ ਨਾਲ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਰਹੇ ਆ ਵੀ ਭਾਰਤ ਦੀ ਆਰਥਿਕਤਾ ਦੇ ਸਾਰੇ ਖੇਤਰ ਖੋਲ੍ਹੋ, ਖੇਤੀ ਖੇਤਰ ਖੋਲ੍ਹੋ, ਸਸਤੀ ਕਿਰਤ ਮੁਹੱਈਆ ਕਰਾਓ, ਸਸਤੀ ਮਤਲਬ ਲੇਬਰ ਮੁਹੱਈਆ ਕਰਾਓ, ਸਸਤੀ ਜ਼ਮੀਨ ਦਿਓ, ਸਾਨੂੰ ਸਸਤੇ ਪਾਣੀ ਤੇ ਫ੍ਰੀ 'ਚ ਵਰਤੋਂ ਦੀ ਇਜਾਜ਼ਤ ਦਿਓ, ਤੁਹਾਨੂੰ ਹਵਾ ਪਾਣੀ ਪ੍ਰਦੂਸ਼ਿਤ ਕਰਨ ਦੇ ਸਾਨੂੰ ਅਧਿਕਾਰ ਦਿਓ ਤੇ ਮੰਡੀ ਖੋਲ੍ਹੋ ਸਾਡੇ ਮਾਲ ਵਾਸਤੇ। ਜ਼ਮੀਨ ਵੀ ਉਹਨਾਂ ਦੇ ਹਵਾਲੇ, ਕਿਰਤ ਲੁੱਟਣ ਦੇ ਵਾਸਤੇ ਕਾਨੂੰਨ, ਐਨਵਾਇਰਮੈਂਟ ਵਾਲੇ ਕਾਨੂੰਨ ਬਦਲ ਦਿਓ ਵੀ ਜਿਹਦਾ ਮਤਲਬ ਕੋਈ ਇੰਡਸਟਰੀਲਿਸਟ ਜਿੰਨਾ ਮਰਜ਼ੀ ਪੋਲੂਟ ਕਰੇ ਪਾਣੀ ਨੂੰ, ਜਿੰਨਾ ਮਰਜ਼ੀ ਦੂਸ਼ਿਤ ਕਰੇ ਹਵਾ ਨੂੰ, ਜਿੰਨਾ ਮਰਜ਼ੀ ਉਹ ਜਿਹੜਾ ਇੱਥੋਂ ਦੀ ਮਿੱਟੀ ਤੇ ਇੱਥੋਂ ਦੀ ਕੁਦਰਤੀ ਜਿਹੜੀ ਉਹਦੀ ਤਬਾਹੀ ਕਰੇ, ਜਿੰਨੇ ਮਰਜ਼ੀ ਖਾਣਾਂ ਦੇ ਪ੍ਰੋਜੈਕਟ ਲਾਵੇ, ਇਹਦੇ ਲਈ ਇਸੇ ਵੇਲੇ ਇਹ ਉਹਨਾਂ ਕਾਨੂੰਨਾਂ ਦੇ ਵਿੱਚ ਛੋਟਾਂ ਦਿੱਤੀਆਂ ਗਈਆਂ, ਸਜ਼ਾਵਾਂ ਖਤਮ ਕੀਤੀਆਂ ਗਈਆਂ। ਕਿਸੇ ਨੂੰ ਪਹਿਲਾਂ ਕਿਸੇ ਕਾਨੂੰਨ 'ਚ ਸਾਲ ਦੀ ਸਜ਼ਾ ਸੀ, 1.5 ਸਾਲ ਦੀ ਸਜ਼ਾ ਸੀ, ਉਹਦੀ ਥਾਂ ਤੇ ਜੁਰਮਾਨੇ ਕਰਤੇ, ਸਜ਼ਾ ਚੱਕਤੀ, ਜਿਹਦਾ ਮਤਲਬ ਜੁਰਮਾਨਾ ਸਿੱਧਾ ਹੀ ਅਗਲਾ ਕਹਿੰਦਾ ਮੈਂ ਆਹ ਪ੍ਰੋਜੈਕਟ ਲਾ ਕੇ 20 ਕਰੋੜ ਕਮਾਊਂਗਾ, 50 ਕਰੋੜ ਕਮਾਊਂਗਾ, ਉਹਦੇ ਵਿੱਚੋਂ 2 ਲੱਖ ਜੁਰਮਾਨਾ ਭਰ ਦੂੰਗਾ। ਇਹ ਕਰਤਾ ਉਹਨਾਂ। ਜਿਹੜੇ ਇਸੇ ਵੇਲੇ ਭਾਰਤ ਅਮਰੀਕਾ ਵਪਾਰ ਸਮਝੌਤਾ ਹੋ ਰਿਹਾ, ਉਹਨਾਂ ਦੀ ਜਿਹੜੀ ਮੰਡੀ ਹੈ, ਉਹ ਮਤਲਬ ਭਾਰਤ ਦੀ ਮੰਡੀ ਉਹਨਾਂ ਦੀਆਂ ਖੇਤੀ ਉਤਪਾਦਾਂ ਜਾਂ ਹੋਰ ਚੀਜ਼ਾਂ ਵਾਸਤੇ ਖੋਲ੍ਹੀ ਜਾ ਰਹੀ ਹੈ। ਇਹਦੇ ਨਾਲ ਜੁੜ ਕੇ ਹੀ ਜਿਹੜੇ ਉਹ ਜਮਹੂਰੀ ਹੱਕਾਂ ਦੇ ਕਾਨੂੰਨਾਂ ਦਾ ਖਾਤਮਾ ਹੋ ਰਿਹਾ, ਇਹਦੇ ਨਾਲ ਜੁੜ ਕੇ ਹੀ ਐਸਮਾ ਲੱਗਦਾ, ਉਹਨਾਂ ਨੂੰ ਮਜ਼ਬੂਤ ਕੀਤਾ ਜਾਂਦਾ, ਇਹਦੇ ਨਾਲ ਜੁੜ ਕੇ UAPA ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਖੋ ਕਾਨੂੰਨ ਆ ਰਹੇ ਆ ਤੇ ਨਾਲ ਨਾਲ ਹੀ ਇੱਕ ਪਾਸੇ ਕਾਨੂੰਨਾਂ ਦੀਆਂ ਤਬਦੀਲੀਆਂ ਦੇ ਕਦਮ ਹੈ, ਦੂਜੇ ਪਾਸੇ ਜਿਹੜੇ ਜੰਗਲੀ ਆਦਿਵਾਸੀ ਖੇਤਰ ਹੈ, ਉਹਨਾਂ ਖੇਤਰਾਂ ਦੇ ਵਿੱਚ ਵੱਡੀ ਪੱਧਰ ਤੇ ਕਤਲੇਆਮ ਹੋ ਰਿਹਾ ਲੋਕਾਂ ਦਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਆਪਾਂ ਦੇਖਦੇ ਹਾਂ ਕਿ ਹਰ ਰੋਜ਼ ਆਏ ਦਿਨ ਕੋਈ ਨਾ ਕੋਈ ਨਵਾਂ ਕਾਨੂੰਨ ਸਾਡੇ ਸਾਹਮਣੇ ਆਉਂਦਾ ਤੇ ਪੂਰੇ ਭਾਰਤ ਦੇ ਵਿੱਚ ਹੀ ਉਸ ਕਾਨੂੰਨ ਬਾਰੇ ਚਰਚਾ ਹੁੰਦੀ ਹੈ ਤੇ ਖਾਸ ਕਰਕੇ ਜਦੋਂ ਪੰਜਾਬ ਤੇ ਨਜ਼ਰ ਮਾਰਦੇ ਹਾਂ ਤਾਂ ਪੰਜਾਬ ਦੇ ਵਿੱਚ ਉਹਨਾਂ ਕਾਨੂੰਨਾਂ ਦੀ ਵਿਰੋਧਤਾ ਹੁੰਦੀ ਆ। ਮਨਾਂ ਦੇ ਵਿੱਚ ਸਵਾਲ ਉੱਠਦਾ ਫਿਰ ਕਿ ਆਏ ਦਿਨ ਨਿੱਤ ਨਵਾਂ ਕਾਨੂੰਨ ਕਿਉਂ ਬਣਦਾ? ਇਹ ਕਾਨੂੰਨਾਂ ਦੇ ਕਾਰਨ ਕੀ ਆ ਬਣਨ ਦੇ? ਆਖਰ ਸਰਕਾਰ ਨੂੰ ਕਿੰਨੀ ਕੁ ਲੋਕਾਂ ਦੇ ਨਾਲ ਨੇੜਤਾ, ਕਿੰਨੀ ਕੁ ਹਮਦਰਦੀ ਆ, ਕਿੰਨਾ ਕੁ ਲੋਕ ਭਲਾਈ ਦਾ ਉਹ ਸੋਚਦੇ ਨੇ? ਕੀ ਇਧਰੋਂ ਕਾਨੂੰਨ ਇਸ ਕਰਕੇ ਬਣਦੇ ਨੇ ਕਿ ਲੋਕਾਂ ਦਾ ਜੀਵਨ ਪੱਧਰ ਹੋਰ ਉੱਚਾ ਹੋ ਜੇ, ਲੋਕ ਹੋਰ ਸੁਖੀ ਵਸਣ? ਆਪਾਂ ਇਹਨਾਂ ਕਾਨੂੰਨਾਂ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਤੇ ਹੋਰ ਵੀ ਨਾਲ ਨਾਲ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸਾਡੇ ਨਾਲ ਸਾਰੀ ਗੱਲਬਾਤ ਦੌਰਾਨ pavel kussa, ਜਿਹੜੇ ਸੁਰਖ ਲੀਹ ਦੇ ਸੰਪਾਦਕ ਨੇ, ਉਹ ਰਹਿਣਗੇ। ਪਵੇਲ ਜੀ, ਸ਼ੁਰੂ ਦੇ ਵਿੱਚ ਹੀ ਮੈਂ ਕਿਹਾ ਕਿ ਆਏ ਦਿਨ ਹਰ ਰੋਜ਼ ਨਿੱਤ ਨਵਾਂ ਕਾਨੂੰਨ ਬਣਦਾ ਹਨਾ। ਕਾਨੂੰਨ ਪਹਿਲਾਂ ਵੀ ਬਣਦੇ ਆਏ, ਆਪਾਂ ਦੇਖਦੇ ਹਾਂ, ਭਾਵੇਂ ਉਹ ਆਜ਼ਾਦੀ ਟਾਈਮ ਤੋਂ ਹੀ ਦੇਖੀਏ ਹਨਾ, ਬਣਦੇ ਢਹਿੰਦੇ ਆਏ ਨੇ। ਪਰ ਹੁਣ ਆਪਾਂ ਦੇਖਦੇ ਹਾਂ ਕਾਨੂੰਨ ਬਣਨ ਦੇ ਵਿੱਚ ਤੇਜ਼ੀ ਬਹੁਤ ਆ ਰਹੀ ਆ। ਕਦੇ ਖੇਤੀ ਬਿੱਲ ਆ ਗਏ ਹਨਾ, ਕਦੇ ਲੈਂਡ ਪੂਲਿੰਗ ਆ ਗਿਆ, ਕਦੇ ਬਹੁਤ ਸਾਰੇ ਕਾਨੂੰਨ ਨੇ, ਆਪਾਂ ਸਾਰਿਆਂ ਦੇ ਨਾਮ ਵੀ ਜੇ ਨਾ ਲਈਏ ਤਾਂ ਹਨਾ। ਤਾਂ ਮੈਂ ਇਹ ਜਾਣਨਾ ਚਾਹੂੰਗਾ, ਆਖਰ ਸਰਕਾਰ ਇੰਨੀ ਤੇਜ਼ੀ ਨਾਲ ਨਿੱਤ ਨਵੇਂ ਕਾਨੂੰਨ ਕਿਉਂ ਬਣਾ ਰਹੀ ਹੈ? ਕੀ ਕਾਰਨ ਲੱਗਦਾ ਤੁਹਾਨੂੰ?
ਹਾਂਜੀ, ਇਹ ਜਿਹੜਾ ਇਹ ਸਮਾਂ ਹੈ ਨਾ, ਜਿਹੜਾ ਆਹ ਫੇਜ਼ ਚੱਲ ਰਿਹਾ ਹੁਣ, ਇਹ ਕਾਨੂੰਨਾਂ 'ਚ ਤੇਜ਼ੀ ਨਾਲ ਤਬਦੀਲੀਆਂ ਦਾ ਸਮਾਂ ਹੈ। ਇਹ ਜਿਹੜੀ modi ਗਵਰਨਮੈਂਟ ਹੈ, ਇਹ ਇੱਕ ਤਰ੍ਹਾਂ ਜੇ ਐਂ ਕਹਿਣਾ ਹੋਵੇ ਤਾਂ ਇਹ ਬੈਕਲੌਗ ਆ ਉਹਨਾਂ ਦਾ, ਉਹ ਲੇਟ ਹੋਏ ਹੋਏ ਆ ਇਸ ਕੰਮ 'ਚ। ਜਿਹੜੀਆਂ ਭਾਰਤ ਸਰਕਾਰ ਨੇ 92 93 ਦੇ ਸਾਲਾਂ ਤੋਂ, ਜਿਨ੍ਹਾਂ ਨੂੰ ਬਹੁਤ ਸਾਰੇ ਨਾਂ ਦਿੱਤੇ ਜਾਂਦੇ ਆ, ਉਹਨਾਂ ਨੂੰ ਆਰਥਿਕ ਸੁਧਾਰ ਵੀ ਕਿਹਾ ਗਿਆ, ਉਹਨਾਂ ਨੂੰ ਪ੍ਰੋਪਰ ਕਹਿਣਾ ਹੋਵੇ ਤਾਂ ਸਾਮਰਾਜੀ ਸੰਸਾਰੀਕਰਨ ਦੀਆਂ ਨੀਤੀਆਂ, ਨਵੀਂ ਆਰਥਿਕ ਨੀਤੀਆਂ ਵੀ ਕਿਹਾ ਗਿਆ, ਕੋਈ ਉਹਨੂੰ ਨਿੱਜੀਕਰਨ, ਵਪਾਰੀਕਰਨ, ਉਦਾਰੀਕਰਨ ਦੀਆਂ ਨੀਤੀਆਂ ਕਹਿੰਦਾ। ਇਹ ਇੱਕ ਤਰ੍ਹਾਂ ਭਾਰਤ ਦੀ ਜਾਂ ਮਤਲਬ ਭਾਰਤ ਵਰਗੇ ਹੋਰ ਗਰੀਬ ਮੁਲਕਾਂ ਤੇ ਸਾਮਰਾਜੀ ਮੁਲਕਾਂ ਦੀ ਲੁੱਟ ਤੇਜ਼ ਕਰਨ ਦਾ ਇੱਕ ਅਟੈਕ ਸੀ। ਉਹਦੇ ਪਾਰਟ ਵਜੋਂ ਉਹਨਾਂ ਨੇ ਇਹਨਾਂ ਮੁਲਕਾਂ ਦੀ, ਜਿਵੇਂ ਆਪਣਾ ਦੇਸ਼ ਹੈ, ਇਹਦੀ ਜਿਹੜੀ ਆਰਥਿਕਤਾ ਦੇ ਉੱਤੇ ਸਾਮਰਾਜੀਆਂ ਦੀ ਜਕੜ ਨੂੰ ਹੋਰ ਮਜ਼ਬੂਤ ਕਰਨ ਦਾ, ਹੋਰ ਪੱਕੀ ਕਰਨ ਦਾ ਇੱਕ ਰਾਹ ਫੜਿਆ ਸੀ। ਪਹਿਲਾਂ ਵੀ ਤੁਰੀ ਆਉਂਦੀ ਸੀ 47 ਵੇਲੇ ਤੋਂ, ਉਹ ਮੁੱਕੀ ਨਹੀਂ ਸੀ, ਪਰ ਉਹਨੂੰ ਹੋਰ ਮਜ਼ਬੂਤ ਕਰਨ ਦਾ, ਜਿਹਦਾ ਮਤਲਬ ਭਾਰਤੀ ਆਰਥਿਕਤਾ ਦੇ ਵੱਖ-ਵੱਖ ਖੇਤਰਾਂ 'ਚ ਜਿਹੜੀ ਵਿਦੇਸ਼ੀ ਪੂੰਜੀ ਹੈ ਸਾਮਰਾਜੀ, ਉਹ ਆਵੇ, ਉਹ ਲੱਗੇ ਤੇ ਉਹ ਇੱਥੋਂ ਮੁਨਾਫੇ ਕਮਾ ਕੇ ਲਿਜਾਵੇ। ਇਹਦੇ ਹਿਸਾਬ ਨਾਲ ਜੋ ਭਾਰਤ ਦਾ ਪਹਿਲਾ ਢਾਂਚਾ ਬਣਿਆ ਹੋਇਆ ਸੀ, ਉਹ ਪਹਿਲੇ ਢਾਂਚੇ 'ਚ ਤਬਦੀਲੀਆਂ ਕਰਨ ਦੀ ਲੋੜ ਸੀ। ਇਉਂ ਤਾਂ ਇਹ ਤੇਜ਼ੀ ਨਾਲ ਕਾਨੂੰਨ ਤਬਦੀਲ ਕਰਨ ਦਾ ਵੈਸੇ ਅਮਲ ਤਾਂ ਇਹਨਾਂ ਨੇ 92 93 ਜਾਂ ਇੱਕ ਤਰ੍ਹਾਂ 95 ਕੁ ਤੋਂ ਬਾਅਦ ਜਦੋਂ ਗੈਟ ਤੇ ਐਗਰੀਮੈਂਟ ਹੋਏ ਤਾਂ ਉਹ ਇੱਕ ਤਰ੍ਹਾਂ ਫੜਿਆ ਹੋਇਆ ਰਾਹ ਹੈ। ਪਰ ਬਹੁਤ ਸਾਰੀਆਂ ਤਬਦੀਲੀਆਂ 99 ਤੋਂ 4 ਦੇ ਦੌਰਾਨ ਵਾਜਪਾਈ ਹਕੂਮਤ ਰਹੀ, ਉਦੋਂ ਵੀ ਹੋਈਆਂ। ਫਿਰ ਦੋ ਟਰਮਾਂ 'ਚ UPA 1 ਤੇ UPA 2 government ਰਹੀ, ਉਦੋਂ ਵੀ ਹੋਈਆਂ। ਪਰ ਉਹਨਾਂ ਸਾਲਾਂ 'ਚ ਕੁਝ ਸਮੱਸਿਆ ਸੀ ਭਾਰਤ ਦੀਆਂ ਹਾਕਮ ਜਮਾਤਾਂ ਵਾਸਤੇ, ਕਿਉਂਕਿ ਉਹ ਇਕਜੁੱਟ, ਮਤਲਬ ਇੱਕ ਸਰਕਾਰ ਹੈ ਜਿਹੜੀ ਸਥਾਈ ਪੱਕੀ ਸਪਸ਼ਟ ਬਹੁਮਤ ਵਾਲੀ, ਉਹਦੇ 'ਚ ਕਈ ਵਾਰੀ ਬਣਾਉਣ 'ਚ ਨਾਕਾਮ ਨਿਬੜੇ। ਜਿਵੇਂ UPA 1 government ਹੈ ਜਿਹੜੀ, ਉਹ ਤਾਂ ਖਾਸੀ ਜਿਹੜੀਆਂ ਖੱਬੀਆਂ, ਅਖੌਤੀ ਖੱਬੇ ਕਹਿ ਲਓ, ਖੱਬੀਆਂ ਪਾਰਟੀਆਂ ਜਿਨ੍ਹਾਂ ਨੂੰ ਕਹਿੰਦੇ ਨੇ, CPI, CPM ਵਗੈਰਾ, ਉਹਨਾਂ ਤੇ ਨਿਰਭਰ ਸੀ। ਤੇ ਸੈਕੰਡ ਗਵਰਨਮੈਂਟ ਹੈ ਜਿਹੜੀ, ਭਾਵੇਂ ਉਹਨਾਂ ਤੇ ਨਿਰਭਰ ਨਹੀਂ ਸੀ, ਪਰ ਉਹ ਵੀ UPA 2 ਹੈ ਜਿਹੜੀ, ਉਹ ਵੀ ਸਪਸ਼ਟ ਕਾਂਗਰਸ ਦਾ ਬਹੁਮਤ ਨਹੀਂ ਸੀ।
modi ਦਾ ਆਉਣਾ ਇੱਕ ਆਪਦੇ ਆਪ 'ਚ ਹੋਰ ਤਰ੍ਹਾਂ ਵੱਡੀ ਘਟਨਾ ਸੀ। ਉਹ ਸੀਗੀ ਵੀ ਹਿੰਦੂਤਵ ਦੀ ਸਿਆਸਤ ਦੇ ਜ਼ੋਰ ਤੇ modi ਨੇ 14 'ਚ ਸੱਤਾ ਸੰਭਾਲੀ। 14 ਤੋਂ 19 ਤੱਕ ਇਹਨਾਂ ਦੀ ਸਰਕਾਰ ਵੀ ਜਿਹੜੀ ਉਹ ਸਪਸ਼ਟ ਬਹੁਮਤ ਵਾਲੀ ਸਰਕਾਰ ਨਹੀਂ ਸੀ। ਕਾਨੂੰਨ ਤਬਦੀਲੀ ਦੀ ਕੋਸ਼ਿਸ਼ ਉਦੋਂ ਵੀ ਕੀਤੀ। ਲੈਂਡ ਐਕੁਜੀਸ਼ਨ ਐਕਟ ਹੈ ਜਿਹੜਾ, ਉਹ 14 ਚ ਆਉਣ ਸਾਰ ਇਹਨਾਂ ਨੇ ਲਿਆਂਦਾ, ਪਰ ਉਹ ਤਬਦੀਲ ਨਹੀਂ ਕੀਤਾ ਜਾ ਸਕਿਆ ਕਿਉਂਕਿ ਇਹ ਬਹੁਮਤ 'ਚ ਨਹੀਂ ਸੀਗੇ ਤੇ ਖਾਸ ਕਰਕੇ ਰਾਜ ਸਭਾ 'ਚੋਂ ਪਾਸ ਨਹੀਂ ਹੋ ਸਕਿਆ। ਉਹ ਤੋਂ ਬਾਅਦ ਜਿੰਨੀ ਇਹਨਾਂ ਨੇ ਜਾਣੀ ਹਿੰਦੂਤਵ ਦੀ ਸਿਆਸਤ ਦੇ ਆਧਾਰ ਤੇ ਪੱਕੇ ਪੈਰੀਂ ਹੋਏ, ਆਪਦੀ ਹਕੂਮਤ ਨੂੰ ਪੱਕੇ ਪੈਰੀਂ ਕੀਤਾ, 19 ਤੋਂ 24 ਤੱਕ ਰਿਪੀਟ ਹੋਈ ਗਵਰਨਮੈਂਟ, 24 ਤੋਂ ਹੁਣ ਫੇਰ ਆਏ। ਇਹ ਸਾਰਾ ਸਮਾਂ ਜਿਹੜਾ ਇਹਨਾਂ ਨੇ ਉਹ ਜਿਹੜੇ ਪੈਂਡਿੰਗ ਪਏ ਕੰਮ ਸੀ, ਜਿਹੜੇ 95 ਵੇਲੇ ਮਿਥੇ, ਉਹ ਤਾਂ ਉਦੋਂ ਵੀ ਚੱਲਦੇ ਆਏ, ਪਰ ਜਿਹੜੀਆਂ ਸਾਮਰਾਜੀ ਤਾਕਤਾਂ ਹੈ ਜਾਂ ਸਾਮਰਾਜੀ ਸੰਸਥਾਵਾਂ ਹੈ, IMF ਹੈ, ਵਰਲਡ ਬੈਂਕ ਹੈ, WTO ਹੈ ਜਾਂ ਸਿੱਧੇ ਅਮਰੀਕਨ ਸਾਮਰਾਜ ਹੈ, ਉਹ ਬਹੁਤ ਜ਼ੋਰ ਨਾਲ ਇਹਨਾਂ ਤੇ ਪ੍ਰੈਸ਼ਰ ਪਾਉਂਦੇ ਰਹੇ ਆ ਵੀ ਭਾਰਤ ਦੀ ਆਰਥਿਕਤਾ ਦੇ ਸਾਰੇ ਖੇਤਰ ਖੋਲ੍ਹੋ, ਖੇਤੀ ਖੇਤਰ ਖੋਲ੍ਹੋ, ਸਸਤੀ ਕਿਰਤ ਮੁਹੱਈਆ ਕਰਾਓ, ਸਸਤੀ ਮਤਲਬ ਲੇਬਰ ਮੁਹੱਈਆ ਕਰਾਓ, ਸਸਤੀ ਜ਼ਮੀਨ ਦਿਓ, ਸਾਨੂੰ ਸਸਤੇ ਪਾਣੀ ਤੇ ਫ੍ਰੀ 'ਚ ਵਰਤੋਂ ਦੀ ਇਜਾਜ਼ਤ ਦਿਓ, ਤੁਹਾਨੂੰ ਹਵਾ ਪਾਣੀ ਪ੍ਰਦੂਸ਼ਿਤ ਕਰਨ ਦੇ ਸਾਨੂੰ ਅਧਿਕਾਰ ਦਿਓ ਤੇ ਮੰਡੀ ਖੋਲ੍ਹੋ ਸਾਡੇ ਮਾਲ ਵਾਸਤੇ। ਇਹਦੇ ਨਾਲ ਜੁੜੇ ਜਿਹੜੇ ਕਾਨੂੰਨ ਹੈ, ਉਹ ਬਹੁਤ ਚਿਰ ਤੋਂ ਉਹਨਾਂ ਦੀ ਮੰਗ ਹੈ ਵੀ ਤਬਦੀਲ ਕਰੋ। ਇਹਨਾਂ ਨੇ ਕੁਛ ਨਾ ਕੁਛ ਕੀਤੇ ਵੀ, ਉਹ ਨਾਰਾਜ਼ ਵੀ ਹੁੰਦੇ ਰਹੇ ਵੀ ਇਹ ਲੇਟ ਹੈ ਕੰਮ ਤੁਹਾਡਾ, ਜਿੰਨੀ ਜੋ ਉਹਨਾਂ ਦਾ ਪ੍ਰੈਸ਼ਰ ਹੈ, ਜਿੰਨਾ ਉਹ ਚਾਹੁੰਦੇ ਹੈ, ਉਹ ਹੁਣ ਇਹ ਅਸਲ 'ਚ ਲੇਟ ਕੱਢਣ ਲੱਗੇ ਹੋਏ ਆ। ਪਹਿਲਾਂ ਅੜਿੱਕਾ ਇਹ ਬਣਦਾ ਰਿਹਾ ਵੀ ਅੱਡ ਅੱਡ ਕਾਰਨਾਂ ਕਰਕੇ। ਦੇਖੋ, ਲੋਕਾਂ ਦੇ ਟਾਕਰਾ ਵੀ ਇਹਦੇ ਵਿੱਚ, ਐਂ ਤਾਂ ਹੈ ਨਹੀਂ ਵੀ ਲੋਕ ਐਨ ਬੈਨ ਹੀ ਮੁਲਕ 'ਚ ਪ੍ਰਵਾਨ ਕਰ ਲੈਂਦੇ ਆ। ਜਿੰਨੀ ਕੁ ਲੋਕਾਂ ਦੀ ਲਹਿਰ ਹੈ, ਜਿੰਨੀ ਕੁ ਚੇਤਨਾ ਹੈ, ਉਹਦੇ ਹਿਸਾਬ ਨਾਲ ਰੈਜ਼ਿਸਟੈਂਸ ਹੁੰਦੀ ਹੈ, ਵਿਰੋਧ ਹੁੰਦਾ ਹੈ। ਉਸ ਵਿਰੋਧ 'ਚ ਉਹਨਾਂ ਨੂੰ ਕਈ ਵਾਰੀ ਪਿੱਛੇ ਮੁੜਨਾ ਪੈ ਜਾਂਦਾ। ਉਹਦੀ ਇੱਕ ਵੱਡੀ ਐਗਜ਼ਾਮਪਲ ਹੈ ਜਿਹੜੀ, ਉਹ ਖੇਤੀ ਕਾਨੂੰਨ ਹੈ। ਖੇਤੀ ਕਾਨੂੰਨ ਭਾਰਤ ਦੇ ਯਾਨੀ ਮਤਲਬ ਫਸਲਾਂ ਤੇ ਜ਼ਮੀਨਾਂ ਦੋਵਾਂ ਚੀਜ਼ਾਂ ਇੱਕ ਤਰ੍ਹਾਂ ਕਾਰਪੋਰੇਟ ਯਾਨੀ ਕਿ ਸੰਸਾਰ ਸਾਮਰਾਜੀ ਕੰਪਨੀਆਂ ਜਾਂ ਇੱਥੋਂ ਦੇ ਵੱਡੇ ਸਰਮਾਏਦਾਰ, ਉਹਨਾਂ ਦੇ ਕਬਜ਼ੇ 'ਚ ਕਰਵਾਉਣ ਦੀ ਕੋਸ਼ਿਸ਼ ਵਜੋਂ ਆਏ ਸੀ। ਉਦੋਂ ਹੀ ਲੇਬਰ ਕੋਡ ਆਏ ਸੀ। ਇਹ ਸੈੱਟ ਹੀ ਸੀਗਾ ਇਕੱਠਾ ਵੀ ਜ਼ਮੀਨਾਂ ਕੰਪਨੀਆਂ ਨੂੰ ਤੇ ਉਹਨਾਂ ਦੇ ਪ੍ਰੋਜੈਕਟ। ਉਹ ਤਾਂ ਜਦੋਂ ਇਹ ਹੁਣ ਵੀ ਜਿਹੜਾ ਆ ਰਿਹਾ, ਸਾਰਾ ਸੈੱਟ ਹੀ ਆ ਰਿਹਾ। ਜੋ ਤੁਸੀਂ ਕਹਿੰਦੇ ਹੋ ਕਾਨੂੰਨ ਬਦਲੇ ਜਾ ਰਹੇ ਆ, ਹਾਂ, ਪੂਰਾ ਸੈੱਟ ਹੀ ਆ ਰਿਹਾ। ਜਿਵੇਂ ਪਹਿਲਾਂ ਲੈਂਡ ਐਕੁਜੀਸ਼ਨ ਐਕਟ ਉਹ ਬਦਲਣਾ ਚਾਹੁੰਦੇ, ਹਾਲੇ ਤੱਕ ਬਦਲਿਆ ਨਹੀਂ ਗਿਆ। ਉਹਦਾ ਬਦਲ ਸਾਰੀਆਂ ਸਟੇਟਾਂ ਨੇ ਕੱਢਿਆ ਹੋਇਆ, ਸੈਂਟਰ ਗਵਰਨਮੈਂਟ ਦੀ ਸਲਾਹ ਨਾਲ ਹੀ ਕੱਢਿਆ ਹੋਇਆ। ਉਹਨੂੰ ਲੈਂਡ ਪੂਲਿੰਗ ਪਾਲਿਸੀ ਕਹਿੰਦੇ ਆ। ਉਹ ਕਹਿੰਦੇ ਵੀ ਆਪਾਂ ਹਾਲੇ ਉਹ ਤਾਂ ਬਦਲ ਨਹੀਂ ਸਕਦੇ, ਰੌਲਾ ਵੀ ਬਾਹਲਾ ਪੈਂਦਾ ਤੇ ਕੁਛ ਨਾ ਕੁਛ ਵਿਰੋਧੀ ਪਾਰਟੀਆਂ ਛੋਟੀਆਂ ਜਿਹੜੀਆਂ, ਉਹਨਾਂ ਨੂੰ ਥੱਲਿਓਂ ਪ੍ਰੈਸ਼ਰ ਪੈਂਦਾ, ਉਹਨਾਂ ਨੂੰ ਉਲਟ ਪੋਜੀਸ਼ਨ ਲੈਣੀ ਪੈ ਜਾਂਦੀ ਹੈ। ਇਸ ਕਰਕੇ ਲੈਂਡ ਪੂਲਿੰਗ ਪਾਲਿਸੀਆਂ ਹਰੇਕ ਸਟੇਟ ਆਪਦੀਆਂ ਬਣਾ ਰਹੀ ਹੈ ਲੈਂਡ ਪੂਲ ਕਰਕੇ ਦੇਣ ਵਾਸਤੇ, ਜਿਹਦੇ ਨਾਲ ਕਿਸਾਨਾਂ ਤੋਂ ਜ਼ਮੀਨ ਖੋਹਣੀ ਹੈ। ਦੂਜਾ ਕਾਨੂੰਨ ਹੈ ਲੇਬਰ ਕੋਡ, ਉੱਥੇ ਵਰਤੀ ਜਾਣ ਵਾਲੀ ਕਿਰਤ ਸ਼ਕਤੀ ਹੈ ਜਿਹੜੀ, ਉਹ ਸਸਤੀ ਲੁੱਟੀ ਜਾਵੇ, ਉਹਨਾਂ ਨੂੰ ਰੈਲੀਆਂ ਮੁਜ਼ਾਹਰੇ ਕਰਨ ਦਾ ਇਖਤਿਆਰ ਨਾ ਹੋਵੇ, ਉਹਨਾਂ ਦੀ ਕਾਨੂੰਨੀ ਚਾਰਾਜੋਈ ਕੋਈ ਨਾ ਹੋਵੇ, ਉਹਨਾਂ ਦੀ ਅਦਾਲਤਾਂ 'ਚ ਕੋਈ ਪੁੱਛ ਪ੍ਰਤੀਤ ਨਾ ਹੋਵੇ, ਮਾਲਕਾਂ ਦੀ ਕੋਈ ਜਵਾਬਦੇਹੀ ਨਾ ਹੋਵੇ, ਕੋਈ ਨਿਯਮ ਨਾ ਹੋਣ, ਮਜ਼ਦੂਰ ਨੂੰ ਹਾਇਰ ਫਾਇਰ ਦੀ ਜਦੋਂ ਮਰਜ਼ੀ ਰੱਖੋ, ਜਦੋਂ ਮਰਜ਼ੀ ਕੱਢੋ, ਇਹ ਪਾਲਿਸੀ ਹੋਵੇ, ਇਹਦੇ ਵਾਸਤੇ ਲੇਬਰ ਕੋਡ ਲੈ ਆਂਦੇ, ਜਿਹਦਾ ਮਤਲਬ ਜ਼ਮੀਨ ਵੀ ਉਹਨਾਂ ਦੇ ਹਵਾਲੇ, ਕਿਰਤ ਲੁੱਟਣ ਦੇ ਵਾਸਤੇ ਕਾਨੂੰਨ, ਐਨਵਾਇਰਮੈਂਟ ਵਾਲੇ ਕਾਨੂੰਨ ਬਦਲ ਦਿਓ ਵੀ ਜਿਹਦਾ ਮਤਲਬ ਕੋਈ ਇੰਡਸਟਰੀਲਿਸਟ ਜਿੰਨਾ ਮਰਜ਼ੀ ਪੋਲੂਟ ਕਰੇ ਪਾਣੀ ਨੂੰ, ਜਿੰਨਾ ਮਰਜ਼ੀ ਦੂਸ਼ਿਤ ਕਰੇ ਹਵਾ ਨੂੰ, ਜਿੰਨਾ ਮਰਜ਼ੀ ਉਹ ਜਿਹੜਾ ਇੱਥੋਂ ਦੀ ਮਿੱਟੀ ਤੇ ਇੱਥੋਂ ਦੀ ਕੁਦਰਤੀ ਜਿਹੜੀ ਉਹ ਉਹਦੀ ਤਬਾਹੀ ਕਰੇ, ਜਿੰਨੇ ਮਰਜ਼ੀ ਖਾਣਾਂ ਦੇ ਪ੍ਰੋਜੈਕਟ ਲਾਵੇ, ਇਹਦੇ ਲਈ ਇਸੇ ਵੇਲੇ ਇਹ ਉਹਨਾਂ ਕਾਨੂੰਨਾਂ ਦੇ ਵਿੱਚ ਛੋਟਾਂ ਦਿੱਤੀਆਂ ਗਈਆਂ, ਸਜ਼ਾਵਾਂ ਖਤਮ ਕੀਤੀਆਂ ਗਈਆਂ। ਕਿਸੇ ਨੂੰ ਪਹਿਲਾਂ ਕਿਸੇ ਕਾਨੂੰਨ 'ਚ ਸਾਲ ਦੀ ਸਜ਼ਾ ਸੀ, ਡੇਢ ਸਾਲ ਦੀ ਸਜ਼ਾ ਸੀ, ਉਹਦੀ ਥਾਂ ਤੇ ਜੁਰਮਾਨੇ ਕਰਤੇ, ਸਜ਼ਾ ਚੱਕਤੀ, ਜਿਹਦਾ ਮਤਲਬ ਜੁਰਮਾਨਾ ਸਿੱਧਾ ਹੀ ਅਗਲਾ ਕਹਿੰਦਾ ਮੈਂ ਆਹ ਪ੍ਰੋਜੈਕਟ ਲਾ ਕੇ 20 ਕਰੋੜ ਕਮਾਊਂਗਾ, 50 ਕਰੋੜ ਕਮਾਊਂਗਾ, ਉਹਦੇ ਵਿੱਚੋਂ 2 ਲੱਖ ਜੁਰਮਾਨਾ ਭਰ ਦੂੰਗਾ। ਇਹ ਕਰਤਾ ਉਹਨਾਂ ਨੇ। ਇਹਦੇ ਨਾਲ ਜੁੜ ਕੇ ਹੀ ਜਿਹੜੇ ਇਸੇ ਵੇਲੇ ਭਾਰਤ ਅਮਰੀਕਾ ਵਪਾਰ ਸਮਝੌਤਾ ਹੋ ਰਿਹਾ, ਉਹਨਾਂ ਦੀ ਜਿਹੜੀ ਮੰਡੀ ਹੈ ਉਹ ਮਤਲਬ ਭਾਰਤ ਦੀ ਮੰਡੀ ਉਹਨਾਂ ਦੀਆਂ ਖੇਤੀ ਉਤਪਾਦਾਂ ਜਾਂ ਹੋਰ ਚੀਜ਼ਾਂ ਵਾਸਤੇ ਖੋਲ੍ਹੀ ਜਾ ਰਹੀ ਹੈ। ਇਹਦੇ ਨਾਲ ਜੁੜ ਕੇ ਹੀ ਜਿਹੜੇ ਉਹ ਜਮਹੂਰੀ ਹੱਕਾਂ ਦੇ ਕਾਨੂੰਨਾਂ ਦਾ ਖਾਤਮਾ ਹੋ ਰਿਹਾ, ਇਹਦੇ ਨਾਲ ਜੁੜ ਕੇ ਹੀ ਐਸਮਾ ਲੱਗਦਾ, ਉਹਨਾਂ ਨੂੰ ਮਜ਼ਬੂਤ ਕੀਤਾ ਜਾਂਦਾ, ਇਹਦੇ ਨਾਲ ਜੁੜ ਕੇ UAPA ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਖੋ ਕਾਨੂੰਨ ਆ ਰਹੇ ਆ ਤੇ ਨਾਲ ਨਾਲ ਹੀ ਇੱਕ ਪਾਸੇ ਕਾਨੂੰਨਾਂ ਦੀਆਂ ਤਬਦੀਲੀਆਂ ਦੇ ਕਦਮ ਹੈ, ਦੂਜੇ ਪਾਸੇ ਜਿਹੜੇ ਜੰਗਲੀ ਆਦਿਵਾਸੀ ਖੇਤਰ ਹੈ ਉਹਨਾਂ ਖੇਤਰਾਂ ਦੇ ਵਿੱਚ ਵੱਡੀ ਪੱਧਰ ਤੇ ਕਤਲੇਆਮ ਹੋ ਰਿਹਾ ਲੋਕਾਂ ਦਾ, ਉੱਥੇ ਖਾਣਾਂ ਦੇ ਨਵੇਂ ਪ੍ਰੋਜੈਕਟ ਆ ਰਹੇ ਆ। ਕੰਪਨੀਆਂ ਨੂੰ ਮਤਲਬ ਕਿਸੇ ਨੂੰ 1500 ਕਿੱਲਾ, ਕਿਸੇ ਨੂੰ 2000 ਕਿੱਲਾ, ਕਿਸੇ ਨੂੰ 4000 ਕਿੱਲਾ, ਇਉਂ ਜ਼ਮੀਨ ਸੰਭਾਈ ਜਾ ਰਹੀ ਹੈ। ਉਹਨਾਂ ਦੇ ਜਾਣੀ ਕਿ ਜਿਹੜੀਆਂ ਖਾਣਾਂ ਉਹਦੇ ਪ੍ਰੋਜੈਕਟ ਸ਼ੁਰੂ ਹੋ ਰਹੇ ਆ। ਇਹ ਸਾਰਾ ਜਾਣੀ ਜਿਹੜਾ ਇਸ ਵੇਲੇ ਕਾਨੂੰਨਾਂ ਦੇ ਸੈੱਟ ਦੀ ਮੈਂ ਗੱਲ ਕਰ ਰਿਹਾ, ਇਹ ਇਸ ਕਰਕੇ ਆ ਤਾਂ ਕਿ ਭਾਰਤ ਦੇ ਸਾਰੇ ਖੇਤਰਾਂ 'ਚ, ਜਿਵੇਂ ਮੈਂ ਖੇਤੀ ਖੇਤਰ ਕਿਹਾ, ਉਦਯੋਗ ਦੇ ਵਿੱਚ, ਸੇਵਾਵਾਂ ਦੇ ਵਿੱਚ, ਸਾਰੇ ਪਾਸੇ ਇੱਥੋਂ ਦੇ ਕੁਦਰਤੀ ਸੋਮਿਆਂ ਦੀ ਲੁੱਟ ਖਸੁੱਟ ਤੇਜ਼ ਕਰਨ ਵਾਸਤੇ ਉਹਨਾਂ ਕੰਪਨੀਆਂ ਦੇ ਕਾਰੋਬਾਰਾਂ ਨੂੰ ਫੈਲਾਉਣ ਲਈ ਜਿਹੜੇ ਨਿਯਮ ਕਾਨੂੰਨ ਆ ਉਹ ਬਦਲੇ ਜਾ ਸਕਣ, ਤਬਦੀਲ ਕੀਤੇ ਜਾ ਸਕਣ। ਇਹ ਤਬਦੀਲੀ ਦੀ ਜਿਹੜੀ ਗੱਲ ਹੈ ਜਿਹਦੇ ਕਰਕੇ modi ਸਰਕਾਰ ਨੇ ਆਹ ਜਿਹੜਾ ਵਿੰਟਰ ਸੈਸ਼ਨ ਲੰਘਿਆ, ਇਹ ਬਹੁਤ ਵਿਸ਼ੇਸ਼ ਸੀਗਾ। ਕਿੰਨੇ ਹੀ ਕਾਨੂੰਨ ਇਹਦੇ ਵਿੱਚ ਲਿਆਂਦੇ ਆ। ਬਿਜਲੀ ਸੋਧ ਬਿੱਲ ਹੈ, ਉਹ ਹਲੇ ਇਹਦੇ ਵਿੱਚ ਪੇਸ਼ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਲੱਗਿਆ ਵੀ ਰੌਲਾ ਵੱਧ ਪੈ ਸਕਦਾ, ਜਾਂ ਉਹਨਾਂ ਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਜੇ ਆਪਾਂ ਸਾਰਾ ਇਕੱਠਾ ਹੀ ਕਰ ਦਿੰਦੇ ਆ ਉਹਦੇ ਨਾਲ ਚੀਜ਼ ਲੋਕਾਂ 'ਚ ਰੋਸ ਜ਼ਿਆਦਾ ਫੈਲ ਜਾਂਦਾ, ਸਟੈਪ ਬਾਈ ਸਟੈਪ ਕਰ ਲਓ। ਪੰਜਾਬ 'ਚ ਆਪੋਜੀਸ਼ਨ ਵਿਰੋਧ ਵੀ ਸੀ ਜ਼ੋਰਦਾਰ, ਇਹ ਕਾਰਨ ਵੀ ਹੋ ਸਕਦਾ, ਹੋਰ ਗਿਣਤੀਆਂ ਵੀ ਹੋ ਸਕਦੀਆਂ ਉਹਨਾਂ ਦੀਆਂ, ਉਹ ਹਲੇ ਉਹਨਾਂ ਨੇ ਪੇਸ਼ ਨਹੀਂ ਕੀਤਾ ਉੱਥੇ। ਤੇ ਮਨਰੇਗਾ ਵਾਲਾ ਉਹਨਾਂ ਨੇ ਬਦਲਤਾ, ਉਹ ਵੀ ਇਹਦੇ ਵਿੱਚ ਹੀ ਹੈ। ਮਨਰੇਗਾ ਵੀ ਕਿਰਤ ਕੋਡ ਦੇ ਨਾਲ ਹੀ ਜੁੜਦਾ ਵੀ ਇਹਦੀ ਚਲੋ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ। ਪਰ ਇਉਂ ਇਹ ਜਿਹੜਾ ਸਾਰਾ ਸੈੱਟ ਹੈ ਉਹ ਜੋ ਸਾਮਰਾਜੀ ਕੰਪਨੀਆਂ ਦਾ ਇਹਨਾਂ ਤੇ ਦਬਾਅ ਹੈ ਤੇ ਇਹਨਾਂ ਦੀ ਆਪਦੀ ਲੋੜ ਵੀ ਹੈ। ਇਹਨਾਂ ਦੀ ਲੋੜ ਇਹ ਵੀ ਕਿਉਂਕਿ ਇਹਨਾਂ ਲਈ ਵਿਕਾਸ ਦਾ ਰਾਹ ਇਹੀ ਹੈ, ਇਹਨੂੰ ਇਹ ਵਿਕਾਸ ਕਹਿੰਦੇ ਆ। ਇਸ ਲੋੜ ਚੋਂ ਵੱਡੀ ਪੱਧਰ ਤੇ ਭਾਰਤ ਦੇ ਜਿਹੜੇ ਕਾਨੂੰਨਾਂ ਦੀਆਂ ਉਹ ਤਬਦੀਲੀਆਂ ਹੋ ਰਹੀਆਂ।
ਜੀ, ਜਿਵੇਂ ਆਪਣੀ ਜਿਹੜੀ ਗਵਰਨਮੈਂਟ ਉਹ ਕਹਿ ਰਹੀ ਹੈ ਕਿ ਇਹ ਸਾਡੇ ਵਿਕਾਸ ਦਾ ਰਾਹ ਲੱਗਦਾ ਵੀ ਲੋਕਾਂ ਦਾ ਕੁਝ ਜੀਵਨ ਪੱਧਰ ਉੱਚਾ ਹੋਇਆ ਕੁਝ ਇਸ ਦੇ ਨਾਲ। ਜਿਵੇਂ ਆਪਾਂ ਦੇਖਦੇ ਹਾਂ, ਆਪਾਂ ਪਹਿਲਾਂ ਗੱਲ ਵੀ ਕਰਦੇ ਸੀ, ਗੱਡੀਆਂ ਬਹੁਤ ਹੋ ਗਈਆਂ ਹਨਾ, ਲੋਕ ਮਹਿੰਗੀਆਂ ਚੀਜ਼ਾਂ ਵੀ ਖਰੀਦਣ ਲੱਗ ਗਏ, ਕੁਝ ਵੇਚ ਕੇ ਭਾਵੇਂ ਬਾਹਰ ਨੂੰ ਵੀ ਗਏ ਆ, ਉਧਰੋਂ ਵੀ ਆਇਆ ਹਨਾ। ਪਰ ਸਰਕਾਰ ਦਾ ਇੱਕ ਇਹ ਕਹਿਣਾ ਵੀ ਆ ਕਿ ਲੋਕਾਂ ਦਾ ਜੀਵਨ ਪੱਧਰ ਅਸੀਂ ਉੱਚਾ ਕਰਨ ਦੇ ਵਿੱਚ ਸਾਡੀਆਂ ਜਿਹੜੀਆਂ ਨੀਤੀਆਂ ਉਹ ਕਾਮਯਾਬ ਹੋਈਆਂ ਨੇ।
ਨਹੀਂ ਦੇਖੋ, ਉਹ ਤਾਂ ਇਸ ਗੱਲ ਦਾ ਹੀ ਨਮੂਨਾ ਹੈ ਵੀ ਜਿਹੜੀ ਇਹ ਲਿਬਰਲਾਈਜੇਸ਼ਨ ਜਾਂ ਜਿਹਨੂੰ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਕਹਿੰਦੇ ਸੀ, ਇਹਨਾਂ ਨੀਤੀਆਂ ਨੇ ਜੋ ਮੁਲਕ ਦੇ ਅੰਦਰ ਦੇਖੋ ਜੀਵਨ ਪੱਧਰ ਉੱਚਾ ਹੋਣ ਦੇ ਪੈਮਾਨੇ ਇਹਦੇ ਨਾਲ ਨਹੀਂ ਜੁੜੇ ਹੋਏ ਵੀ ਲੋਕਾਂ ਦੇ ਜਿਵੇਂ ਹੁਣ ਕੀ ਮੋਬਾਈਲ ਫੋਨ ਸਾਰਿਆਂ ਕੋਲੇ ਹੋਣਾ ਜੀਵਨ ਪੱਧਰ ਦੇ ਉੱਚਾ ਹੋਣ ਦੀ ਨਿਸ਼ਾਨੀ ਹੈ। ਇਸੇ ਤਰ੍ਹਾਂ ਹੀ ਕੀ ਕਾਰਾਂ ਦੀ ਗਿਣਤੀ ਵਧੀ ਹੈ, ਬਹੁਤ ਸਾਰੇ ਰੀਜ਼ਨ ਆਏ ਤਾਂ ਮੋਟਰਸਾਈਕਲਾਂ ਦੀ ਗਿਣਤੀ ਵੀ ਵਧੀ ਹੈ। ਉਹਦੇ ਮਤਲਬ ਕਾਰਨ ਉਹਦੇ ਇਸ ਤਰ੍ਹਾਂ ਦੇ ਕਾਰਨ ਵੀ ਨੇ ਵੀ ਇੱਕ ਤਾਂ ਰੂਟੀਨ ਦੇ ਵਿੱਚ ਹੀ ਲੋਕਾਂ ਦੇ ਹੱਥਾਂ 'ਚ ਜਾਣੀ ਕਿ ਵਰ੍ਹਿਆਂ ਦੇ ਵਿੱਚ ਲੋਕਾਂ ਦਾ ਆਮ ਰੂਪ 'ਚ ਤਾਂ ਜੀਵਨ ਪੱਧਰ ਉੱਚਾ ਜਾਂਦਾ ਹੀ ਹੈ, ਜੇ ਅਸੀਂ ਮਤਲਬ 50 ਸਾਲਾਂ ਦੇ ਜਾਂ 60 ਸਾਲਾਂ ਦੇ ਅਰਸੇ ਦੀ ਗੱਲ ਕਰੀਏ। ਪਰ ਵੱਡੀ ਗੱਲ ਨਾਪਣ ਦਾ ਪੈਮਾਨਾ ਇਹ ਹੈ ਵੀ ਲੋਕਾਂ ਨੇ ਜੋ ਸਿਰਜਿਆ, ਲੋਕਾਂ ਨੇ ਜੋ ਪੈਦਾ ਕੀਤਾ ਆਪਦੀ ਕਿਰਤ ਰਾਹੀਂ, ਉਹਦਾ ਹਿੱਸਾ ਲੋਕਾਂ ਨੂੰ ਆਪ ਨੂੰ ਕਿੰਨਾ ਮਿਲਦਾ। ਕਿਉਂਕਿ ਜਿਵੇਂ ਮਤਲਬ ਸਾਮਰਾਜੀ ਕੰਪਨੀਆਂ ਦੀ ਜਾਂ ਇੱਥੋਂ ਦੇ ਵੱਡੇ ਸਰਮਾਇਆਦਾਰਾਂ ਦੀ ਮਾਰਕੀਟ ਦਾ ਪਸਾਰਾ ਤਾਂ ਹੋਇਆ, ਪਰ ਉਹ ਮਾਰਕੀਟ ਦਾ ਪਸਾਰਾ ਕਈ ਵਾਰੀ ਇੱਕ ਬਹੁਤ ਛੋਟੀ ਪਰਤ 'ਚ ਹੈ, ਜਿਹੜੀ ਜਾਣੀ ਐਂ ਕਹ ਲਓ ਵੀ ਉਹ ਗਿਣਤੀ ਦੀ ਕੋਈ 5-7% ਪਰਤ ਹੀ ਰਹਿ ਜਾਂਦੀ ਹੈ, ਜਿਹੜੀ ਉਹਨਾਂ ਦੀ ਟਾਰਗੇਟ ਵੀ ਉਹੀ ਹੈ। ਜੇ ਅਸੀਂ ਇਉਂ ਦੇਖਣਾ ਨਾ, ਉਹ ਜਿਹਨੂੰ ਖਪਤਕਾਰੀ ਵਸਤਾਂ ਕਹਿੰਦੇ ਆ, ਉਹ ਉਹਨਾਂ ਦੀਆਂ ਖਪਤਕਾਰੀ ਵਸਤਾਂ ਦੀ ਖਰੀਦ ਵਾਲੀ ਜਿਹੜੀ ਪਰਤ ਆ ਜਾਂ ਉਹਨਾਂ ਦੀ ਖਪਤ ਕਰਨ ਵਾਲੀ ਪਰਤ ਆ, ਉਹ ਇੱਕ ਬਹੁਤ ਛੋਟੀ ਪਰਤ ਹੈ। ਜਿਹੜੀ ਪਰਤ ਨੂੰ ਇਉਂ ਤਾਂ ਹੁਣ ਮਤਲਬ ਮੁਲਾਜ਼ਮਾਂ ਨੂੰ ਬੈਂਕਾਂ ਲੋਨ ਦਿੰਦੀਆਂ, ਉਹ ਤੁਸੀਂ ਘਰ ਪਾਉਣ ਵਾਸਤੇ 50-60 ਲੋਨ ਚੱਕੋ, ਉਹ ਇੱਕ ਡੈਫੀਨਿਟ ਪੱਕੀ ਲੇਅਰ ਆ ਉਹਨਾਂ ਵਾਸਤੇ ਵੀ ਜਿਨ੍ਹਾਂ ਕੋਲ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਮਹੀਨੇ ਦਾ ਹਰੇਕ ਨੂੰ 70-70, 80-80 ਹਜ਼ਾਰ ਆ ਰਿਹਾ, ਦੋ ਦੋ ਆ ਜਣੇ ਤਾਂ 1.5-1.5 ਲੱਖ, 2-2 ਲੱਖ ਤੱਕ ਆ ਰਿਹਾ। ਇਹ ਉਹਨਾਂ ਨੂੰ ਪਤਾ ਵੀ ਕਿਸ਼ਤਾਂ ਮੁੜਨੀਆਂ ਯਕੀਨੀ ਆ ਸਮੇਤ ਵਿਆਜ, ਉਹ ਪਰ ਇੱਕ ਪੱਕੀ ਪਰਤ ਹੈ। ਪਰ ਜਿੱਥੋਂ ਤੱਕ ਸਮਾਜ ਦੇ ਬਹੁਤ ਵੱਡੇ ਹਿੱਸੇ ਆ, ਜਿਹਨੂੰ ਅਸੀਂ ਪੇਂਡੂ ਕਿਰਤੀ ਕਹਿ ਲਓ, ਸ਼ਹਿਰਾਂ 'ਚ ਵੱਖ-ਵੱਖ ਤਰ੍ਹਾਂ ਦੇ ਛੋਟੇ-ਛੋਟੇ ਕਿੱਤਿਆਂ 'ਚ ਲੱਗੇ ਲੋਕ ਹੈ, ਉਹਦੇ ਅਨੁਸਾਰ ਸਰਕਾਰੀ ਅੰਕੜੇ ਆਪਦੇ ਵੀ ਇਹ ਕਹਿੰਦੇ ਆ ਵੀ ਜਿਹੜਾ ਉਜਰਤਾਂ 'ਚ ਵਾਧਾ ਉਹ ਬਹੁਤ ਲਗਭਗ ਸਟੈਕ, ਜਿਹਨੂੰ ਅਸੀਂ ਖੜੋਤ ਕਹਿੰਦੇ ਆ, ਪਿਛਲੇ 8-10 ਸਾਲਾਂ ਤੋਂ ਖੜੋਤ ਦੀ ਹਾਲਤ ਆ ਬਿਲਕੁਲ, ਤੇ ਬੇਰੁਜ਼ਗਾਰੀ ਦੀ ਦਰ ਬਹੁਤ ਵਿਆਪਕ ਹੈ। ਸਰਕਾਰ ਸਗੋਂ ਅੰਕੜੇ ਲੁਕਾਉਣ ਦੀ ਕੋਸ਼ਿਸ਼ ਵੀ ਕਰਦੀ ਹੈ, ਇਹਨੂੰ ਲੈ ਕੇ ਅੱਡ ਹੁਣ ਰੌਲਾ ਚੱਲਿਆ ਹੋਇਆ ਵੀ ਭਾਰਤ ਸਰਕਾਰ ਦਾ ਜਿਹੜਾ ਡਾਟਾ ਹੈ ਉਹ ਦੋਵੇਂ ਪਾਸਿਆਂ ਤੋਂ, ਉਧਰੋਂ ਬੇਰੁਜ਼ਗਾਰੀ ਦੇ ਅੰਕੜੇ ਲੁਕਾਉਣ ਦੇ ਪੱਖ ਤੋਂ ਤੇ ਉਧਰੋਂ ਵਿਕਾਸ ਦਰ ਦਿਖਾਉਣ ਦੇ ਪੱਖ ਤੋਂ, ਦੋਵਾਂ ਪੱਖਾਂ ਤੋਂ ਹੀ ਉਹਦੇ 'ਚ ਫਰਾਡ ਹੋ ਰਿਹਾ। ਇਹਦੇ ਬਾਰੇ ਇੱਕ ਪੂਰੀ ਭਾਰਤ ਦੇ ਅਰਥ ਸ਼ਾਸਤਰੀਆਂ ਤੇ ਚਰਚਾ ਚੱਲ ਰਹੀ ਹੈ। ਇਸ ਕਰਕੇ ਬਾਕੀ ਇਉਂ ਗੱਲ ਠੀਕ ਹੈ ਵੀ ਸਮਾਜ ਦੇ ਅੰਦਰ ਜਿਵੇਂ ਕੁਝ ਹੋਰ ਫੈਕਟਰ ਬਣ ਜਾਂਦੇ ਨੇ, ਜਿਵੇਂ ਫਾਰ ਐਗਜ਼ਾਮਪਲ ਪੰਜਾਬ ਹੈ, ਪੰਜਾਬ ਦੇ ਅੰਦਰ ਇੱਕ ਫੈਕਟਰ ਇਹ ਬਣਿਆ ਹੋਇਆ ਵੀ ਹੁਣ ਤੱਕ ਪੰਜਾਬ 'ਚੋਂ ਵੱਡੀ ਪੱਧਰ ਤੇ ਪ੍ਰਵਾਸ ਹੈ, ਜਿਹਨੇ ਪੰਜਾਬ ਦੇ ਅੰਦਰ ਇੱਥੋਂ ਦੇ ਲਾਈਫ ਨੂੰ, ਇੱਥੋਂ ਦੇ ਜੀਵਨ ਨੂੰ ਇੱਕ ਓਟ ਆਸਰਾ ਦਿੱਤਾ ਹੋਇਆ, ਕਿਸੇ ਨਾ ਕਿਸੇ ਢੰਗ ਨਾਲ ਅੰਗਲੀ ਸੰਗਲੀ ਜੁੜ ਕੇ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ। ਇਹ ਇੱਕ ਫੈਕਟਰ ਸੀਗਾ। ਸੰਸਾਰ ਸਾਮਰਾਜੀ ਸੰਕਟ ਜਿੰਨਾ ਡੂੰਘਾ ਹੋ ਰਿਹਾ, ਇਹ ਪ੍ਰਵਾਸ ਦੇ ਉੱਤੇ ਵੀ ਬੱਦਲ ਮੰਡਰਾ ਰਹੇ ਆ, ਉਧਰ ਸਮੱਸਿਆਵਾਂ ਵੱਧ ਰਹੀਆਂ, ਇਸ ਕਰਕੇ ਇਹ ਚੈਨਲ ਵੀ ਬੰਦ ਹੋ ਰਹੇ ਆ। ਓਵਰਆਲ ਆ ਜਿਹੜੀ ਉਹ ਲੋਕਾਂ ਦੀ ਜ਼ਿੰਦਗੀ, ਜੇ ਇਉਂ ਕਹਿਣਾ ਹੋਵੇ ਵੀ ਪੈਮਾਨੇ ਤਾਂ ਫਿਰ ਇਹ ਹੈ ਵੀ ਬੰਦੇ ਨੇ ਕਿੰਨੀਆਂ ਖੋਜਾਂ ਕਰ ਲਈਆਂ, ਕਿੰਨੀ ਟੈਕਨੀਕ ਆ ਗਈ, ਉਹਦੇ ਹਿਸਾਬ ਨਾਲ ਪੰਜਾਬ ਦੇ ਅੰਦਰ ਹੀ ਤੁਸੀਂ ਦੇਖ ਲਓ ਵੀ ਹਸਪਤਾਲਾਂ ਦੇ ਹਸਪਤਾਲ ਭਰੇ ਹੋਏ ਨੇ, ਬਿਮਾਰੀਆਂ ਦੇ ਸ਼ਿਕਾਰ ਨੇ ਲੋਕ ਤੇ ਰੁਜ਼ਗਾਰ ਦੀ ਵੱਡੀ ਪੱਧਰ ਤੇ ਤਲਾਸ਼ ਹੈ। ਇਸ ਕਰਕੇ ਜਿਹੜਾ ਲੋਕਾਂ ਦਾ ਜੀਵਨ ਪੱਧਰ ਨੂੰ ਮਾਪਣ ਦਾ ਜਿਹੜੇ ਪੈਰਾਮੀਟਰ ਆਪਦੇ ਆਪਦੇ ਨੇ, ਸਰਕਾਰ ਤਾਂ ਪਹਿਲਾਂ ਹੀ ਬਹੁਤ ਫਿਗਰਾਂ ਨਾਲ ਉਹਦੇ ਨਾਲ ਦਿਖਾਈ ਜਾਂਦੀ ਹੈ ਵੀ ਇੰਡੀਆ ਬਹੁਤ ਵੱਡਾ ਵਿਕਾਸ ਦੇ ਰਾਹ ਤੇ ਹੈ।
ਜਦੋਂ ਆਪਾਂ ਜਿਹੜੀ ਪਰਤ, ਇੱਕ ਤਾਂ ਟਾਰਗੇਟ ਪਰਤ ਸਰਕਾਰ ਦੀ ਹੈ ਹਨਾ, ਜਿਨ੍ਹਾਂ ਤੋਂ ਉਹਨਾਂ ਨੂੰ ਲਾਭ ਮਿਲਦਾ, ਇੱਕ ਪਰਤ ਜਿਹਨੂੰ ਪੇਂਡੂ ਕਿਰਤੀ ਹਨਾ ਉਹ ਕਹਿ ਰਹੇ ਹੋ ਤੁਸੀਂ, ਕੀ ਲੱਗਦਾ ਉਹਨਾਂ ਦਾ ਜਿਹੜਾ ਕੋਈ ਕਾਨੂੰਨ 'ਚ ਤਬਦੀਲੀ ਆ, ਨਵਾਂ ਕਾਨੂੰਨ ਆਉਂਦਾ, ਉਹਨਾਂ ਤੇ ਰਿਐਕਟ ਕਿਹੋ ਜਿਹਾ ਲੱਗਦਾ ਤੁਹਾਨੂੰ? ਭਾਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੁਹਿੰਮਾਂ ਉੱਠਦੀਆਂ ਵੀ ਆ ਇਹਨਾਂ ਨੂੰ ਰੋਕਣ ਲਈ, ਇਹਨਾਂ ਦੇ ਵਿਰੋਧ ਦੇ ਵਿੱਚ ਹਨਾ, ਪੂਰੇ ਸਿਨੈਰੀਓ ਦੇ ਵਿੱਚ ਆਪਾਂ ਦੇਖਿਆ ਜਾਵੇ ਭਾਰਤ ਤੇ ਪੰਜਾਬ ਨੂੰ ਦੋਨਾਂ ਨੂੰ ਹੀ, ਵੀ ਕਿਹੋ ਜਿਹਾ ਰਿਐਕਸ਼ਨ ਆ ਫਿਰ ਇਹਨਾਂ ਤੇ?
ਦੇਖੋ, ਇਉਂ ਤਾਂ ਮਤਲਬ ਪਹਿਲਾਂ ਨਾਲੋਂ ਕੁੱਲ ਮਿਲਾ ਕੇ ਜੇ ਪਿਛਲੇ ਅਸੀਂ ਐਂ ਕਹਿਣਾ ਹੋਵੇ ਵੀ ਜਦੋਂ ਤੋਂ ਨਵੀਆਂ ਆਰਥਿਕ ਨੀਤੀਆਂ ਆਈਆਂ, ਦੇਖੋ ਇੱਕ ਤਾਂ ਵੱਡੀ ਗੱਲ ਕੁਝ ਗੱਲਾਂ ਨੂੰ ਦੇਖਣ ਦੇ ਢੰਗ ਨੇ। ਕਿਸੇ ਵੇਲੇ ਨਵੀਆਂ ਆਰਥਿਕ ਨੀਤੀਆਂ ਪ੍ਰਤੀ ਪ੍ਰਾਈਵੇਟਾਈਜੇਸ਼ਨ ਹੋਣ ਪ੍ਰਤੀ ਇੱਕ ਖਿੱਚ ਸੀ। ਖਿੱਚ ਦਾ ਮਤਲਬ ਇੱਥੋਂ ਤੱਕ ਸੀ ਵੀ ਜਦੋਂ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਖਿਲਾਫ ਪਹਿਲਾਂ ਲੜਾਈ ਲੜੀ ਗਈ, 2003 ਦਾ ਕਾਨੂੰਨ ਆਇਆ ਨਾ, 2001, 2, 99 ਦੇ ਸਾਲਾਂ 'ਚ ਜਦੋਂ ਕਿਸਾਨ ਜਥੇਬੰਦੀਆਂ ਤੇ ਬਿਜਲੀ ਮੁਲਾਜ਼ਮ ਰਲ ਕੇ ਇਹਦੇ ਖਿਲਾਫ ਸੰਘਰਸ਼ ਕਰ ਰਹੇ ਸੀ, ਉਦੋਂ ਲੋਕਾਂ ਦੇ ਬਹੁਤ ਵੱਡੇ ਹਿੱਸੇ ਨੂੰ ਇਉਂ ਲੱਗਦਾ ਸੀ ਵੀ ਯਾਰ ਵਧੀਆ ਜੇ ਪ੍ਰਾਈਵੇਟ ਹੋਊਗੀ ਤਾਂ, ਕਿਉਂਕਿ ਬਹੁਤ ਛੋਟੀਆਂ ਗੱਲਾਂ ਵੀ ਬਿਜਲੀ ਮੁਲਾਜ਼ਮਾਂ ਦਾ ਇੱਕ ਹਿੱਸਾ ਰਿਸ਼ਵਤ ਲੈਂਦਾ, ਰਿਸ਼ਵਤ ਲਏ ਤੋਂ ਬਿਨਾਂ ਕੰਮ ਨਹੀਂ ਕਰਦਾ, ਉਹ ਬਹੁਤ ਹੀ ਸੌਖਾ ਲੱਗੂਗਾ, ਜਿਵੇਂ ਕਿਤੇ ਕੰਪਨੀ ਤਾਂ ਸਾਡੇ ਕਹੇ ਤੇ ਭੱਜੀ ਆਊਗੀ, ਉਹ ਸਾਰੇ ਖੰਭੇ ਵੀ ਖੜੇ ਕਰ ਦੂ, ਸਾਰੀਆਂ ਤਾਰਾਂ ਵਿਛਾ ਦੂ, ਸਾਡੀ ਰਿਪੇਅਰ ਆਉਣ ਸਾਰ ਕਰ ਦੂ, ਵੀ ਇਹਨਾਂ ਦੇ ਅਸੀਂ ਪਿੱਛੇ, ਕਿਉਂਕਿ ਮੁਲਾਜ਼ਮ ਥੋੜੇ ਹੁੰਦੇ ਆ ਤੇ ਉਹਦੇ ਕਰਕੇ ਉਹ ਵਾਰੀ ਨਹੀਂ ਆਉਂਦੀ, ਗੇੜੇ ਕੱਢਣੇ ਪੈਂਦੇ ਆ। ਉਹ ਕਿਵੇਂ ਇੰਨੀਆਂ ਛੋਟੀਆਂ ਗੱਲਾਂ ਦੇ ਆਧਾਰ ਤੇ ਹੀ ਲੋਕਾਂ ਨੂੰ ਇਉਂ ਲੱਗਦਾ ਸੀ। ਪਰ ਤੁਸੀਂ ਦੇਖੋ ਵੀ ਇਹਨਾਂ 20-25 ਸਾਲਾਂ ਦੇ ਅਰਸੇ ਨੇ ਪੰਜਾਬ ਦੇ ਆਮ ਲੋਕਾਂ ਦੀ ਸਾਈਕੀ 'ਚ ਇਹ ਬਣਾਤਾ ਵੀ ਜਿਹੜਾ ਨਿੱਜੀਕਰਨ ਹੈ, ਜਿਹੜਾ ਪ੍ਰਾਈਵੇਟਾਈਜੇਸ਼ਨ ਹੈ, ਕੰਪਨੀਆਂ ਦਾ ਆਉਣਾ, ਇਹ ਕੁਝ ਖਤਰਨਾਕ ਹੈ, ਇਹ ਬੁਰੀ ਚੀਜ਼ ਹੈ। ਇਹ ਲੋਕਾਂ ਨੇ ਆਪਦੇ ਤਜਰਬੇ 'ਚ ਹੀ ਹੰਢਾਇਆ। ਲੋਕਾਂ ਨੇ, ਕਿਸਾਨ ਆਗੂ ਤੋਂ ਪਹਿਲਾਂ ਵੀ ਕਹਿੰਦੇ ਸੀ, ਮਜ਼ਦੂਰਾਂ ਦੀਆਂ ਜਥੇਬੰਦੀਆਂ ਪਹਿਲਾਂ ਵੀ ਕਹਿੰਦੀਆਂ ਸੀ। ਇਸ ਕਰਕੇ ਇਹਨਾਂ ਸਾਰੇ ਸਾਲਾਂ ਦੇ ਵਿੱਚ ਪੰਜਾਬ ਦੇ ਲੋਕ ਤਾਂ ਇਹਨਾਂ ਮੁੱਦਿਆਂ ਤੇ, ਇਹਨਾਂ ਤਬਦੀਲੀਆਂ ਦੇ ਖਿਲਾਫ ਸੰਘਰਸ਼ਾਂ 'ਚੋਂ ਗੁਜ਼ਰੇ ਹੈ। ਜੇ ਇਹ ਠੀਕ ਹੈ ਵੀ ਪੰਜਾਬ 'ਚ ਰੈਲੇਟਿਵਲੀ ਤੇ ਇੰਡੀਆ ਦੇ ਮੁਕਾਬਲੇ ਚੇਤਨਾ ਉੱਪਰ ਹੈ, ਕੁੱਲ ਭਾਰਤ ਦੇ ਵਿੱਚ ਇੱਕਸਾਰ ਗੱਲ ਨਹੀਂ, ਹਰੇਕ ਤਬਕੇ ਦਾ ਆਪੋ ਆਪਣੇ ਹਿੱਤਾਂ ਦੇ ਹਿਸਾਬ ਨਾਲ ਰਿਸਪੌਂਸ ਹੁੰਦਾ। ਪਰ ਪਹਿਲਾਂ ਦੇ ਮੁਕਾਬਲੇ ਕਾਨੂੰਨਾਂ ਬਾਰੇ ਚਰਚਾ ਹੋਣੀ, ਕਿਹੜਾ ਕਾਨੂੰਨ ਆ ਗਿਆ, ਉਹ ਸਾਡੇ ਤੇ ਅਸਰ ਕੀ ਪਾ ਦੂ, ਉਸ ਅਸਰਾਂ ਦੇ ਖਿਲਾਫ ਲੋਕਾਂ ਦੇ ਪ੍ਰਤੀਕਰਮ, ਉਹਦੇ ਖਿਲਾਫ ਲੋਕਾਂ ਦਾ ਜਵਾਬ, ਸੰਘਰਸ਼, ਇਹ ਚੀਜ਼ਾਂ ਪਿਛਲੇ ਸਮੇਂ 'ਚ ਵਧੀਆਂ। ਇਹਨੂੰ ਜੇ ਤੁਸੀਂ ਪੰਜਾਬ ਦੇ ਦ੍ਰਿਸ਼ 'ਚੋਂ ਹੁਣ ਦੇਖੋ ਤਾਂ ਬਹੁਤ ਜਾਣੀ ਇਹ ਮਹੱਤਵਪੂਰਨ ਗੱਲ ਹੈ। ਇਹ ਪਹਿਲੀ ਵਾਰੀ ਐਂ ਹੋ ਰਿਹਾ।
ਇੱਕ ਤਰ੍ਹਾਂ ਤਾਂ ਊਂ ਵੀ ਪਹਿਲੀ ਵਾਰੀ ਹੋਇਆ ਵੀ ਇੰਨੀ ਥੋਕ ਚ ਕਾਨੂੰਨ ਤਬਦੀਲੀ ਹੋ ਰਹੀ ਹੈ, ਇਹ ਵੀ ਪਹਿਲੀ ਵਾਰ ਆ। ਪਹਿਲਾਂ ਟੁੱਟਵੇਂ ਆਉਂਦੇ ਸੀ ਵੀ ਇੱਕ ਆ ਗਿਆ, ਫਿਰ 6 ਮਹੀਨੇ ਬਾਅਦ ਕੋਈ ਹੋਰ ਬਦਲਤਾ। ਹੁਣ ਉਹਨਾਂ ਨੇ ਹਨੇਰੀ ਲਿਆਂਦੀ ਪਈ ਹੈ। ਹਨੇਰੀ ਤਾਂ ਇੰਨੀ ਲਿਆਂਦੀ ਹੋਈ ਹੈ ਵੀ ਕਾਨੂੰਨ ਪੜ੍ਹਨੇ ਔਖੇ ਹੋ ਰਹੇ ਆ। 50-60 ਪੇਜਾਂ ਦਾ ਇੱਕ ਕਾਨੂੰਨ ਹੁੰਦਾ, ਜਿਨ੍ਹਾਂ ਨੇ ਇਹਦੇ ਬਾਰੇ ਸੋਚਣਾ, ਬੋਲਣਾ, ਕਰਨਾ, ਤੇ ਉਹ ਉਦੋਂ ਪਹਿਲਾਂ ਵੀ ਪੜ੍ਹਨਾ ਪੈਂਦਾ, ਉਹ ਉਦੋਂ ਪਹਿਲਾਂ ਵੀ ਪੜ੍ਹਨਾ ਪੈਂਦਾ ਵੀ ਤਿੰਨ ਵਾਰੀ ਬਦਲ ਚੁੱਕਿਆ ਜੀ। ਇੱਕ ਵਾਰੀ ਜਿਵੇਂ ਬਿਜਲੀ ਕਾਨੂੰਨ ਹੈ ਹੁਣ ਤਿੰਨ ਵਾਰੀ ਉਹ ਆ ਗਿਆ, ਪਹਿਲਾਂ 20 ਚ ਵੀ ਆਇਆ ਸੀ 48 ਵਾਲਾ, ਉਦੋਂ ਬਾਅਦ ਇੱਕ ਵਾਰੀ ਬਦਲਿਆ ਸੀ। ਇਸੇ ਤਰ੍ਹਾਂ ਹੀ ਹੁਣ ਮਨਰੇਗਾ, ਪਹਿਲਾਂ ਵਾਲਾ ਮਨਰੇਗਾ ਹੁਣ ਵਾਲਾ, ਤੇ ਤੁਸੀਂ ਮੰਨ ਲਓ ਬੀਜ ਐਕਟ ਆ, ਪਹਿਲਾਂ ਵਾਲੇ ਦੋ ਹੈ, ਹੁਣ ਵਾਲਾ, ਜਾਣੀ ਜਿਹਦਾ ਮਤਲਬ ਵੀ ਇੰਨੀ ਤੇਜ਼ ਹੈ ਇਹ ਕੰਮ। ਪਰ ਇਹਦੇ ਬਾਵਜੂਦ ਤੁਸੀਂ ਦੇਖੋ ਵੀ ਉਹਨਾਂ ਇਹਦਾ ਇੱਕ ਚੱਕਰ ਵੀ ਹੈ ਵੀ ਉਹਨਾਂ ਕੋਲੇ ਤਾਂ IAS ਅਫਸਰਾਂ ਦੀਆਂ, PCS ਅਫੀਸਰਾਂ ਦੀਆਂ, ਸੈਕਟਰੀਆਂ ਦੀਆਂ ਟੀਮਾਂ ਦੀਆਂ ਟੀਮਾਂ ਹੈ, ਤੇ ਲੋਕਾਂ ਦੀਆਂ ਯੂਨੀਅਨਾਂ ਕੋਲੇ ਤਾਂ ਹਲੇ ਮੈਨੂੰ ਲੱਗਦਾ ਯੂਨੀਅਨ ਦੇ ਵਿੱਚ ਵੀ ਕੋਈ ਇੱਕ ਅੱਧਾ ਆਗੂ ਹੁੰਦਾ ਜਿਹੜਾ ਕਾਨੂੰਨ ਪੜ੍ਹ ਲੈਂਦਾ। ਬਾਕੀ ਦੀ ਤਾਂ ਡਿਪੈਂਡੈਂਸੀ ਹੈ ਜਿਹੜੀ ਉਹ ਕਿਸੇ ਵਕੀਲ ਤੇ, ਕਿਸੇ ਪੱਤਰਕਾਰ ਤੇ, ਕਿਸੇ ਹੋਰ ਇੰਟੈਲੈਕਚੁਅਲ ਬੁੱਧੀਜੀਵੀ ਬੰਦੇ ਤੇ ਹੁੰਦੀ ਹੈ ਵੀ ਉਹ ਸਾਨੂੰ ਪੜ੍ਹ ਕੇ ਦੱਸੇ ਇਹਦੇ ਬਾਰੇ ਕੀ ਅਸਰ ਪੈਂਦਾ। ਪਰ ਇਹਦੇ ਬਾਵਜੂਦ ਵੀ ਲੋਕਾਂ ਦੇ ਵੀ ਚਾਹੇ ਥੋੜ੍ਹੇ ਸੋਰਸ ਹੈ, ਪਰ ਕਾਨੂੰਨ ਪੜ੍ਹੇ ਜਾ ਰਹੇ ਹੈ, ਉਹਨਾਂ ਬਾਰੇ ਚਰਚਾ ਹੋ ਰਹੀ ਹੈ, ਉਹਨਾਂ ਬਾਰੇ ਵੀਡੀਓ ਵੀ ਬਣ ਰਹੀਆਂ, ਉਹਨਾਂ ਬਾਰੇ ਮੰਗਾਂ ਤੈਅ ਹੋ ਰਹੀਆਂ, ਰੱਦ ਕਰਨ ਦੀ ਮੰਗ ਉੱਠ ਰਹੀ ਹੈ, ਸਟਰਗਲਾਂ ਸ਼ੁਰੂ ਹੋ ਰਹੀਆਂ। ਜਿਹੜੀ ਮੈਂ ਕਹਿ ਰਿਹਾ ਸੀ ਵੀ ਥੋਕ 'ਚ ਕਾਨੂੰਨ ਆਏ ਹੈ ਤੇ ਉਹਦੇ ਖਿਲਾਫ ਪੰਜਾਬ ਦੀਆਂ ਜਥੇਬੰਦੀਆਂ ਵੀ ਰਲ ਕੇ ਲਗਭਗ 6 ਮੰਗਾਂ ਪਹਿਲਾਂ ਸੀ, ਸੱਤਵੀਂ ਹੁਣ ਉਹਦੇ 'ਚ ਮਨਰੇਗਾ ਦੀ ਜੁੜ ਰਹੀ ਹੈ। ਮੈਨੂੰ ਫਾਰਮਲੀ ਨਹੀਂ ਹਲੇ ਪਤਾ, ਅਫੀਸ਼ੀਅਲੀ ਵੀ 13 ਦਸੰਬਰ ਨੂੰ ਪੰਜਾਬ ਦੀਆਂ ਲਗਭਗ 85 ਤੋਂ 90 ਜਥੇਬੰਦੀਆਂ ਦੀ ਮੀਟਿੰਗ ਹੋਈ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ। ਉਹਦੇ ਵਿੱਚ ਉਦੋਂ ਹਲੇ ਮਨਰੇਗਾ ਵਾਲਾ ਬਦਲਿਆ ਨਹੀਂ ਸੀ, ਜੀ ਰਾਮ ਜੀ ਨਹੀਂ ਸੀ ਆਇਆ, ਇਹ ਉਦੋਂ 3 ਦਿਨਾਂ ਬਾਅਦ ਆਇਆ 4। ਉਹਦੇ ਵਿੱਚ ਕਿਰਤ ਕੋਡ ਦੇ ਖਿਲਾਫ ਪੇਸ਼ ਹੋਣ ਜਾ ਰਿਹਾ ਬਿਜਲੀ ਬਿੱਲ ਸੀ, ਉਹਦੇ ਖਿਲਾਫ, ਬਿਜਲੀ ਸੋਧ ਬਿੱਲ 2025 ਦੇ ਖਿਲਾਫ, ਭਾਰਤ ਅਮਰੀਕਾ ਵਪਾਰ ਸਮਝੌਤੇ ਖਿਲਾਫ, ਬੀਜ ਬਿੱਲ ਦੇ ਖਿਲਾਫ ਤੇ ਪ੍ਰਾਈਵੇਟਾਈਜੇਸ਼ਨ ਦੇ ਕਦਮਾਂ ਖਿਲਾਫ। ਜਨਰਲ ਜਿਹੜਾ ਵੀ ਸਰਕਾਰ ਹੈ ਜਿਹੜੀ ਉਹ ਨਿੱਜੀਕਰਨ ਦੇ ਸਾਰੇ ਕਦਮ ਰੋਕ ਕੇ ਠੇਕਾ ਜਿਹੜੇ ਕੰਮ ਹੈ ਉਹਨਾਂ ਨੂੰ ਰੈਗੂਲਰ ਕਰੇ। ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਪੰਜਾਬ ਦੀਆਂ ਜਥੇਬੰਦੀਆਂ ਰਲ ਕੇ 16 ਤਰੀਕ ਨੂੰ ਪੰਜਾਬ ਦੇ ਐਸਸੀ ਦਫ਼ਤਰ ਸੀਗੇ ਪਹਿਲਾਂ, ਹੁਣ ਸ਼ਾਇਦ ਉਹ ਐਸਸੀ ਕਿਉਂਕਿ ਕਾਨੂੰਨ ਹਾਲੇ ਆਇਆ ਨਹੀਂ, ਉਹ ਜਿਹੜਾ ਬਿਜਲੀ ਸੋਧ ਬਿੱਲ 2025 ਪੇਸ਼ ਨਹੀਂ ਹੋਇਆ, ਹੋ ਸਕਦਾ ਉਹ ਹੁਣ ਇਹਨੂੰ ਤਬਦੀਲ ਕਰ ਲੈਣ, ਨਹੀਂ ਐਸਸੀ ਦਫ਼ਤਰਾਂ ਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਪੰਜਾਂ ਛੇ ਆਪਣੇ 6 ਤੇ 7ਵਾਂ ਮਨਰੇਗਾ, ਇਹਨਾਂ ਕਦਮਾਂ ਦੇ ਖਿਲਾਫ ਰਲ ਕੇ ਆਵਾਜ਼ ਉਠਾਉਣਗੀਆਂ। ਇਹ ਆਪਣੇ ਆਪ 'ਚ ਬਹੁਤ ਮਹੱਤਵਪੂਰਨ ਘਟਨਾ ਹੈ ਪੰਜਾਬ ਦੀ ਲੋਕਾਂ ਦੀ ਲਹਿਰ ਦੇ ਪੱਖ ਤੋਂ ਵੀ ਨਿੱਜੀਕਰਨ ਦੇ ਵਿਰੋਧ 'ਚ ਉਹਨਾਂ ਸਾਰੇ ਕਦਮਾਂ ਦੇ ਖਿਲਾਫ ਜਿਹੜੇ ਇੱਕੋ ਸਮੇਂ, ਕਿਉਂਕਿ ਇਹ ਆਵਾਜ਼ ਉਠਾਉਣਾ ਆਪਦੇ ਆਪ 'ਚ ਇੰਨਾ ਇੰਨਾ ਫਰਕ ਨਹੀਂ ਪਾਉਂਦਾ ਵੀ ਆਪਾਂ ਇੱਕ ਦੂਜੇ ਦੀ ਹਮਾਇਤ ਤੇ ਆ, ਇਹ ਵੀ ਦਿਖਾਉਂਦਾ ਵੀ ਇਹ ਸਾਰੇ ਸਟੈਪ ਇੱਕ ਦੂਜੇ ਨਾਲ ਜੁੜੇ ਹੋਏ ਆ। ਕਾਹਦੇ ਵਾਸਤੇ ਜੁੜੇ ਹੋਏ ਆ? ਇਹ ਇਸ ਕਰਕੇ ਕਿਉਂਕਿ ਸਾਰੇ ਵਿਦੇਸ਼ੀ ਪੂੰਜੀ ਨੂੰ, ਸਾਰੇ ਜੋ ਸਾਮਰਾਜੀ ਵਿੱਤੀ ਪੂੰਜੀ ਆ ਉਹਨੂੰ, ਤੇ ਜਾਂ ਇੱਥੋਂ ਦੇ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਜਿਹਨੂੰ ਭਾਰਤ ਦੇ ਵੱਡੇ ਸਰਮਾਏਦਾਰ ਜਾਂ ਟਕਸਾਲੀ ਸ਼ਬਦਾਵਲੀ 'ਚ ਅਸੀਂ ਉਹਨੂੰ ਦਲਾਲ ਸਰਮਾਏਦਾਰ ਕਹਿ ਦਿੰਦੇ ਆ, ਉਹਨਾਂ ਦੀ ਪੂੰਜੀ ਇੱਥੇ ਦੇਸ਼ 'ਚ ਲੱਗਣ ਦੇ ਜਾਂ ਅੱਡ ਅੱਡ ਮਹਿਕਮਿਆਂ ਨੂੰ ਸੰਭਾਲਣ ਦੇ, ਲੁੱਟ ਮਚਾਉਣ ਦੇ ਉਹਦੇ ਕਦਮ ਹੈ ਤੇ ਇੱਕ ਦੂਜੇ ਨਾਲ ਜੁੜਦੇ ਆ। ਇਸ ਕਰਕੇ ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ ਵੀ ਕਿਰਤ ਕੋਡ ਹੈ ਜਿਹੜਾ, ਉਹ ਮਨਰੇਗਾ ਨਾਲ ਜੁੜਦਾ ਹੈ। ਜਿਵੇਂ ਪੋਲੂਸ਼ਨ ਦੇ ਕਾਨੂੰਨ ਚੇਂਜ ਕੀਤੇ ਜਾਂਦੇ ਆ, ਉਹ ਜੁੜਦੇ ਆ। ਪਰਮਾਣੂ ਵਾਲਾ ਕਾਨੂੰਨ ਪਾਸ ਕੀਤਾ ਇਹਨਾਂ ਨੇ ਹੁਣ 2008 ਦੇ ਵਿੱਚ ਪਰਮਾਣੂ ਸਮਝੌਤਾ ਹੋਇਆ ਸੀ ਭਾਰਤ ਦਾ ਅਮਰੀਕਾ ਨਾਲ, ਜਿਹਦੇ ਉੱਤੇ UPA 1 government ਤੋਂ CPM ਅਤੇ CPI ਵਾਲਿਆਂ ਨੇ ਹਮਾਇਤ ਵਾਪਸ ਲਈ ਸੀ। ਉਹ ਸਮਝੌਤਾ ਸੀ ਜਿਹੜਾ, ਉਹ ਇੱਕ ਤਰ੍ਹਾਂ ਭਾਰਤ ਦੇ ਅੰਦਰ ਵਿਦੇਸ਼ੀ ਕੰਪਨੀਆਂ ਨੂੰ ਵਪਾਰ ਦੇ ਵਿੱਚ ਪਰਮਾਣੂ ਖੇਤਰ 'ਚ ਰਿਐਕਟਰ ਲਾਉਣ ਦਾ ਤੇ ਆਪਦੀ ਮਸ਼ੀਨਰੀ ਡੰਪ ਕਰਨ ਦਾ ਮੌਕਾ ਦੇਣ ਵਾਸਤੇ ਸੀ। ਉਦੋਂ ਬਾਅਦ ਗੱਲਾਂ ਰੁਕੀਆਂ ਰਹੀਆਂ, ਕੁਝ ਅੱਡ ਅੱਡ ਅੜਚਣਾ ਕਰਕੇ ਜਾਮ ਹੋਈਆਂ ਰਹੀਆਂ। ਭਾਰਤ ਦੇ ਕਾਨੂੰਨ ਤਬਦੀਲ ਕਰਨ ਦੀ ਲੋੜ ਸੀ, ਉਹ ਹੋਏ ਨਹੀਂ, ਉਹਦਾ ਪ੍ਰੈਸ਼ਰ ਸੀਗਾ। ਹੁਣ ਉਹਨਾਂ ਨੇ ਆ ਕੇ ਉਹ ਕਾਨੂੰਨ ਤਬਦੀਲ ਕਰਤਾ। modi ਗਿਆ america ਆਪਣਾ ਫਰਵਰੀ 'ਚ trump ਦੇ ਬਣਨ ਤੇ, ਉੱਥੇ trump ਨੇ ਇਹਨੂੰ ਘੁਰਕੀ ਮਾਰੀ ਹੈ ਜਦੋਂ ਕੋਲੇ ਖੜਾ ਕੇ। ਉਹ ਘੁਰਕੀ ਦੇ ਵਿੱਚ ਪਹਿਲਾਂ ਇਹਦੀ ਜ਼ਿੰਮੇਵਾਰੀ ਇਹ ਸੀ ਵੀ ਇੱਕ ਭਾਰਤ ਅਮਰੀਕਾ ਸਮਝੌਤਾ ਸਿਰੇ ਚਾੜੋ ਤੇ ਦੂਜਾ ਜਿਹੜੇ ਭਾਰਤ ਦੇ ਪਰਮਾਣੂ ਖੇਤਰ ਦੇ ਕਾਨੂੰਨ ਤਬਦੀਲ ਕਰੋ। ਇਹਨਾਂ ਨੇ ਪਰਮਾਣੂ ਖੇਤਰ ਦਾ ਕਾਨੂੰਨ ਹੈ ਜਿਹੜਾ, ਉਹ ਹੁਣ ਐਸ ਦੇ ਵਿੱਚ ਪਾਸ ਕਰਤਾ। ਉਹਦਾ ਸਿੱਧਾ ਅਰਥ ਹੈ ਵੀ ਜਿਹੜੇ ਰਿਐਕਟਰ ਹੈ ਉਹਨਾਂ ਦੀ ਇੱਕ ਤਰ੍ਹਾਂ ਖਰਾਬ ਮਸ਼ੀਨਰੀ ਹੈ ਜਿਹੜੀ, ਉਧਰ ਤਾਂ ਲੱਗਦੇ ਨਹੀਂ ਪਰਮਾਣੂ ਪਲਾਂਟ ਹੁਣ, ਉਹ ਭਾਰਤ ਦੇ ਅੰਦਰ ਲੱਗਣ। ਤੇ ਇੱਥੇ ਕਾਨੂੰਨ ਇਹਨਾਂ ਨੇ ਇਹ ਪਾਸ ਕੀਤਾ ਵੀ ਰਿਐਕਟਰ ਅਗਲਾ ਤਾਂ ਲਾਊਗਾ ਜੇ ਉਹਨਾਂ ਦੀ ਜਵਾਬਦੇਹੀ ਖਤਮ ਕਰਾਂਗੇ, ਵੀ ਨਹੀਂ ਤਾਂ ਪਹਿਲਾਂ ਕਾਨੂੰਨ ਇਹ ਕਹਿੰਦਾ ਸੀ ਵੀ ਜਿਹਦਾ ਰਿਐਕਟਰ ਲੱਗਿਆ, ਜਿਹਨੇ ਲਾਇਆ, ਉਹਨਾਂ ਨੂੰ ਜੁਰਮਾਨੇ ਪੈਣਗੇ ਭਾਰੀ। ਉਹ ਮੈਂ ਹੁਣ ਰਕਮ ਭੁੱਲ ਗਿਆ, ਬਹੁਤ ਵੱਡੀ ਰਕਮਾਂ ਸੀਗੀਆਂ। ਪ੍ਰੋਜੈਕਟਾਂ ਦੀ ਸੀਗੀ ਵੀ ਇੰਨੇ 3000 ਕਰੋੜ ਤੱਕ ਦਾ, ਕਿੰਨੇ ਤੱਕ ਦਾ ਪ੍ਰੋਜੈਕਟ ਆ ਜਿਹੜਾ, ਉਹਨੂੰ ਇੰਨਾ, ਜੇ ਇੰਨੇ ਤੱਕ ਦਾ ਤਾਂ ਇੰਨਾ, ਇਉਂ ਸੀਗੇ। ਉਹ ਜੁਰਮਾਨੇ ਇਹਨਾਂ ਨੇ ਚੱਕ ਤੇ, ਇੱਕ ਤਰ੍ਹਾਂ ਛੋਟਾਂ ਦੇ ਦਿੱਤੀਆਂ ਵੀ ਉਹਦਾ ਜਵਾਬਦੇਹੀਆਂ ਤੋਂ ਮੁਕਤ ਕਰਤਾ। ਤੇ ਫਰਾਂਸ ਤੇ ਅਮਰੀਕਾ ਦੋ ਥਾਵਾਂ ਦੀਆਂ ਕੰਪਨੀਆਂ ਵੱਡੀਆਂ ਜਿਨ੍ਹਾਂ ਦੇ ਭਾਰਤ 'ਚ ਰਿਐਕਟਰ ਲਾਏ ਜਾਣ ਦੀ ਸਕੀਮ ਹੈ। ਹੁਣ ਉਹਦਾ ਸੰਬੰਧ ਬਿਜਲੀ ਬਿੱਲ ਨਾਲ ਵੀ ਹੈ। ਕਿਉਂ? ਕਿਉਂਕਿ ਇੱਕ ਗੱਲ ਵਿੱਚ ਉਹਦੇ ਇਹ ਵੀ ਹੈ ਵੀ ਜਿਹੜਾ ਇਹ ਕਾਨੂੰਨ ਬਿਜਲੀ ਸੋਧ ਬਿੱਲ ਦੇ ਅਨੁਸਾਰ ਹੁਣ ਅਸੀਂ ਨਿਰਭਰਤਾ, ਉਹ ਕਹਿੰਦੇ ਜਿਹੜੀ ਰਵਾਇਤੀ ਸੋਮਿਆਂ ਤੋਂ ਐਨਰਜੀ ਦੀ ਘਟਾ ਕੇ ਜਿਹੜਾ ਪਰਮਾਣੂ ਵਾਲਾ ਖੇਤਰ ਹੈ, ਇਹਦੇ ਤੇ ਨਿਰਭਰਤਾ ਹੁਣ ਅਸੀਂ ਬਣਾਵਾਂਗੇ ਜਾਂ ਇਹਨੂੰ ਵਿੱਚ ਲੈ ਕੇ ਆਵਾਂਗੇ ਐਨਰਜੀ ਵਾਸਤੇ। ਜੇ ਮੈਂ ਕਿਰਤ ਕੋਡ ਵਾਲਾ ਪਹਿਲਾਂ ਦੱਸਿਆ, ਜਾਣੀ ਇਹ ਜਿਹੜੇ ਸਾਰੇ ਇੱਕ ਦੂਜੇ ਨਾਲ ਜੁੜਦੇ ਕਾਨੂੰਨ ਹੈ, ਇਹਨਾਂ ਕਾਨੂੰਨਾਂ ਦੇ ਖਿਲਾਫ ਲੋਕਾਂ ਦਾ ਜੁੜ ਕੇ ਲੜਨਾ ਜ਼ਰੂਰੀ ਹੈ, ਕਿਉਂਕਿ ਇੱਕ ਚੀਜ਼ ਨਹੀਂ ਹੈ, ਸਾਰੀ ਦੀ ਸਾਰੀ ਕੰਪਨੀਆਂ ਦੇ ਕਾਰੋਬਾਰਾਂ ਲਈ ਇੱਕ ਦੂਜੇ ਨਾਲ ਜੁੜਦੇ ਕਦਮ ਹੈ ਤੇ ਜੇ ਲੋਕ ਜੁੜ ਕੇ ਜਵਾਬ ਦੇਣ, ਇਸ ਪੱਖੋਂ ਇਹ ਸ਼ੁਰੂਆਤ ਬਹੁਤ ਚੰਗੀ ਹੈ। ਇਹ ਠੀਕ ਹੈ ਵੀ ਇਹਨੂੰ ਅੱਗੇ, ਇਹਦੇ 'ਚ ਸਮੱਸਿਆਵਾਂ, ਇਹਨੂੰ ਅੱਗੇ ਵਧਾਉਣ ਦੀ ਲੋੜ ਹੈ, ਇਹ ਇੱਕ ਐਕਸ਼ਨ ਤੱਕ ਸੀਮਿਤ ਰਹਿਣ ਦੀ ਲੋੜ ਨਹੀਂ। ਤੇ ਵੱਡਾ ਸਵਾਲ ਇਹ ਹੈ ਵੀ ਜੜ ਵੱਲ ਨੂੰ ਜਾਣ ਦੀ ਲੋੜ ਹੈ।